好的，这个电话。 ਤਰਨਤਾਰਨ ਦੇ ਪਿੰਡ ਸਬਰਾ ਦੇ ਵਿੱਚ ਇੱਕ ਦੁਖਦਾਈ ਘਟਨਾ ਵਾਪਰੀ ਹੈ ਜਿੱਥੇ ਬਿਜਲੀ ਦੀ ਤਾਰ ਟੁੱਟਣ ਦੇ ਨਾਲ ਹਰਬਖਸ਼ ਸਿੰਘ 24 ਸਾਲਾ ਨੌਜਵਾਨ ਦੀ ਕਰੰਟ ਲੱਗਣ ਦੇ ਕਾਰਨ ਮੌਤ ਹੋ ਗਈ ਹੈ। ਬੀਤੀ ਰਾਤ ਆਈ ਹਨੇਰੀ ਦੇ ਕਾਰਨ ਬਿਜਲੀ ਵਾਲੀ ਤਾਰ ਟੁੱਟ ਗਈ ਸੀ। ਪੰਦਾਜ਼ੀਏ ਕਿ ਕਣਕ ਨੂੰ ਅੱਗ ਲੱਗਣ ਦੇ ਖਤਰੇ ਦੇ ਕਾਰਨ ਨੌਜਵਾਨ ਖੇਤ ਦੇ ਵਿੱਚ ਪਹੁੰਚਿਆ ਸੀ ਪਰ ਅਚਾਨਕ ਹੀ ਉਸ ਨੌਜਵਾਨ ਦਾ ਪੈਰ ਨੰਗੀ ਬਿਜਲੀ ਵਾਲੀ ਤਾਰ ਤੇ ਆ ਗਿਆ ਜਿਸ ਕਾਰਨ ਉਸ ਨੂੰ ਕਰੰਟ ਲੱਗ ਗਿਆ ਅਤੇ ਉਸ ਨੌਜਵਾਨ ਨੇ ਖੇਤਾਂ ਦੇ ਵਿੱਚ ਹੀ ਦਮ ਤੋੜ ਦਿੱਤਾ। ਪਰਿਵਾਰ ਨੇ ਕਿਹਾ ਕਿ ਇਸ ਦੇ ਵਿੱਚ ਬਿਜਲੀ ਵਿਭਾਗ ਦੀ ਅਣਗਹਿਲੀ ਹੈ ਜਿਨ੍ਹਾਂ ਨੇ ਸਮੇਂ ਸਿਰ ਤਾਰਾਂ ਦੀ ਦੀਪ ਨਹੀਂ ਕੀਤੀ ਹੈ ਮੌਕੇ ਤੇ ਪਹੁੰਚੇ ਬਿਜਲੀ ਮੁਲਾਜ਼ਮ ਨੇ ਕਿਹਾ ਕਿ ਰਾਤ ਹਨੇਰੀ ਹੋਣ ਦੇ ਕਾਰਨ ਬਿਜਲੀ ਬੰਦ ਕੀਤੀ ਗਈ ਸੀ ਅਤੇ ਟ੍ਰਾਇਲੈਂਡ ਦੇ ਲਈ ਬਿਜਲੀ ਛੱਡੀ ਗਈ ਸੀ ਕਿ ਅਚਾਨਕ ਤਾਰ ਟੁੱਟ ਕੇ ਥੱਲੇ ਡਿੱਗ ਪਈ ਜਿਸ ਕਰਕੇ ਕਟਨਾ ਵਾਪਰ ਗਈ ਹੈ ਬਹੁਤ ਮਾੜੀ ਕਟਨਾ ਹੋਈ ਹੈ ਦਿਲਬਖ ਸਿੰਘ ਦੇ ਲੜਕੇ ਦੀ ਅੱਜ ਕਰੰਟ ਲੱਗਣ ਦੇ ਕਾਰਨ ਮੌਤ ਹੋ ਗਈ ਹੈ ਅਲੱਗ-ਅਲੱਗ ਲੜਕਾ ਹੀ ਹੈ ਕਿ ਬਿਜਲੀ ਮਲਾਜ਼ਮਾ ਜਿਹੜੇ ਉਹ ਮੱਖੇ ਗੌਰ ਨਹੀਂ ਕਰਦੇ ਇਹਨਾਂ ਤਾਰਾਂ ਬਾਰੇ ਤਿੰਨ ਤਾਰਾਂ ਵਾ ਸਾਰੀਆਂ ਤੇ ਇੱਕ ਲੋਹੇ ਦੀ ਵਿੱਚ ਤੇ ਤਾਰ ਕਰੰਟ ਦੇ ਨਾਲ ਲੱਗਣ ਦੇ ਕਾਰਨ ਟੁੱਟ ਗਈ ਆ ਤੇ ਕਨਕ ਦੇ ਵੀ ਬਚਾ ਕਰਨ ਦੇ ਵਾਸਤੇ ਮੁੰਡਾ ਘਰੋਂ ਬਾਹਰ ਭੱਜ ਕੇ ਗਿਆ ਤੇ ਉਹਨੂੰ ਕਰੰਟ ਲੱਗ ਗਿਆ ਤੇ ਉਹਨਾਂ ਦੀ ਮੌਤ ਹੋ ਗਈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਬੜੀ ਮੰਦਭਾਗੀ ਘਟਨਾ ਜਿਹੜੀ ਵਾਪਰੀ ਆ ਵੀਰ ਦਲਬਾਤ ਸਿੰਘ ਦਾ ਲੜਕਾ ਸੀਗਾ ਹੀ ਕੱਲਾ ਕੱਲਾ ਕਾਗਾ ਸੀਗਾ ਕੋਈ ਗੱਲ ਬਿਆਨ ਕਰਨ ਨੂੰ ਜੀ ਨਹੀਂ ਕਰਦਾ ਜਿੱਡੀ ਇਹ ਮਾੜੀ ਘਟਨਾ ਵਾਪਰੀ ਆ ਜੀ ਬਾਕੀ ਸਾਡੀਆਂ ਸਾਰੇ ਹੀ ਪੰਜਾਬ ਦੇ ਵਿੱਚ ਬਹੁਤ ਹਾਤ ਮਾਰੇ ਆ ਜੇ ਬਿਜਲੀ ਵਾਲੀਆਂ ਤਾਰਾਂਾਂ ਸਾਡੇ ਬਿਜਲੀ ਮਹਿਕਮੇ ਵਾਲੇ ਜਿੰਨੇ ਵੀ ਔਸਰ ਆ ਉਹਨਾਂ ਨੂੰ ਇਹਨਾਂ ਚੀਜ਼ਾਂ ਤੇ ਧਿਆਨ ਦੇਣਾ ਚਾਹੀਦਾ ਜੇ ਕਿਤੇ ਤਾਰ ਮਾੜੀ ਆ ਇਹਦਾ ਕੋਈ 5 ਸਾਲ ਤੇ ਕਰ ਕੋ 10 ਸਾਲ ਤੇ ਕਰ ਇਹਨੂੰ ਵੇਖ ਕੇ ਬਦਲ ਦੇਣਾ ਚਾਹੀਦਾ ਵਾ ਇਹਨਾਂ ਦੀ ਨਿਗਹਿਲੀ ਦਾ ਕਰਕੇ ਇਹੋ ਜਿਹੇ ਜਿਹੜੇ ਕੰਮ ਹੁੰਦੇ ਆ ਜਦੋਂ ਨੁਕਸਾਨ ਹੋ ਜਾਂਦਾ ਵਾ ਮੁੜ ਕੇ ਕੋਈ ਉਸ ਚੀਜ਼ ਦਾ ਜ਼ਿੰਮੇਵਾਰ ਨਹੀਂ ਬਣਦਾ ਅਸੀਂ ਸਾਡੇ ਇਲਾਕੇ ਦਾ ਲਾਲਜੀ ਸਿੰਘ ਭੁੱਲਰ ਵੀ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਆਂ ਵੀ ਇਹੋ ਜੀਆਂ ਗੱਲਾਂ ਤੇ ਜਿਹੜੀ ਪੂਰੀ ਗੌਰ ਕੀਤੀ ਜਾਵੇ ਇੱਕ ਜਿਹੜਾ ਸਾਡਾ ਕੋਈ ਮੰਤਰੀ ਆ ਚਾਹ ਸਰਪੰਚ ਆ ਕੁਛ ਵੀ ਆ ਜ਼ਿੰਮੇਵਾਰ ਹੁੰਦਾ ਵਾ ਪਿੰਡ ਦਾ ਚ ਇਲਾਕੇ ਦਾ ਇਹ ਵੀ ਗੱਲਾਂ ਦੇ ਪੂਰੀ ਸਾਨੂੰ ਗੌਰ ਕਰਨੀ ਚਾਹੀਦੀ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਅਧਕਾਰੀ ਤੇ ਲੋੜ ਤੇ ਹਰ ਇੱਕ ਚੀਜ਼ ਦੀ ਆ ਜੀ ਜੇ ਚੌਂਕੀ ਵੀ ਚਲੇ ਜਾਂਦੇ ਆ ਤੇ ਸਾਨੂੰ ਉੱਥੇ ਵੀ ਮੁਲਾਜ਼ਮ ਨਹੀਂ ਮਿਲਦਾ ਤੇ ਬਾਕੀ ਇਹ ਸਾਰੀ ਜਿਹੜਾ ਮਿਲੀ ਭੁਗਤੀ ਸਭ ਕੁਝ ਹੋ ਰਿਹਾ ਜੀ ਇਹ ਸਰਕਾਰਾਂ ਜਿਹੜੀਆਂ ਲੱਕੜ ਦੇ ਮੁੰਡੇ ਹੀ ਦੇ ਰਹੀਆਂ ਹਰ ਇੱਕ ਨੂੰ ਇਹ ਆਪਾਂ ਨੂੰ ਸਭ ਜਾਣਦੇ ਜਿੰਨੇ ਵੀ ਪੜ੍ਹ ਪੜਾ ਥੇ ਖਲੋਤੇ ਆ ਤੇ ਮਹਿਕਮਾ ਤੇ ਇਹਨਾਂ ਦਾ ਪੂਰਾ ਹੁੰਦਾ ਹੀ ਨਾ ਜੇ ਹੁੰਦਾ ਵੀ ਆ ਤੇ ਉਹਨਾਂ ਗਾਂ ਨੂੰ ਰੱਖੇ ਬਿਜਲੀ ਵਾਲਿਆਂ ਵੀ ਵੀ ਮੇਰੇ ਅਰਗਾ ਕੋ ਰੱਖ ਲੈਂਦੇ ਉਹਨੂੰ ਜੜਾ ਦਿੰਦੇ ਕੰਬੇ ਦੇ ਤਨਖਾਹਾਂ ਕੋ ਹੋਰ ਕੋਈ ਲੈਂਦਾ ਲੱਖ ਲੱਖ ਰੁਪਈਆ ਇਹਨਾਂ ਦੀ ਤਨਖਾਹ ਆ ਤੇ ਕੋਈ ਇਹਨਾਂ ਦਾ ਕੰਮ ਦੇ ਵਿੱਚ ਧਿਆਨ ਨਹੀਂ ਗਾ ਇਹ ਨਿਗੇਲੀਆਂ ਕਰਕੇ ਇਹੋ ਜਿਹੇ ਜਿਹੜੇ ਕੰਮ ਹੋ ਰਹੇ ਆ ਤੇ ਇਹਨਾਂ ਤੇ ਸਾਡੀ ਸਰਕਾਰ ਪੰਜਾਬ ਗਵਰਨਮੈਂਟ ਨੂੰ ਗੌਰ ਕਰਨੀ ਚਾਹੀਦੀ ਆ ਕਿ ਚੰਗੇ ਕੋਈ ਨੌਜਵਾਨ ਜਿਹੜੇ ਮੁੰਡੇ ਰੱਖੇ ਜਾਣ ਬਿਜਲੀ ਵਿਭਾਗ ਦੇ ਵਿੱਚ ਤੇ ਇਹੋ ਜੇ ਕੰਮਾਂ ਨੂੰ ਚੰਗੇ ਤਰੀਕੇ ਨਾਲ ਕੀਤਾ ਜਾਵੇ ਜਦੋਂ ਕਿਸੇ ਦਾ ਇਕੱਲਾ ਇਕੱਲਾ ਬੱਚਾ ਜੀ ਤੇ ਉਹਦੇ ਨਾਲ ਵੀ ਇਹੋ ਜੀ ਘਟਨਾ ਵਾਪਰ ਜਾਵੇ ਤੇ ਬਹੁਤ ਮਾੜਾ ਕੰਮ ਆ ਇਸ ਕੰਮ ਤੇ ਪੂਰੀ ਗੌਰ ਕਰਨੀ ਚਾਹੀਦੀ ਤੇ ਜਿਹੜੀ ਮੰਦੀ ਕਾਰਵਾਈ ਹੋਣੀ ਚਾਹੀਦੀ ਆ ਵੈਗੁਰਜੀ ਕਾ ਖਾਲਸਾ ਵੈਗੁਰਜੀ ਆਪਣਾ ਨਾਮ ਦਲਬਾਗ ਸਿੰਘ ਆ ਜੀ ਤੇ ਮੁੰਡੇ ਘਟੇ ਦਾ ਨਾਮ ਕੀ ਜਰਾ ਜਿਹੜੀ ਮੌਜੂਦ ਹਰ ਬਖਸ਼ਾ ਕਿੰਨੇ ਕੁ ਉਮਰ ਦੇ ਹੈ ਜੀ ਇਹਦੇ ਉਮਰ ਹੈ ਕਿ 24 ਸਾਲ ਜੀ ਤੇ ਕੀ ਮਸਲਾ ਕੀ ਆ ਮਸਲਾ ਜੀ ਰਾਤ ਹਨੇਰੀ ਆਈ ਆ ਤੇ ਤਾਰਾ 2 ਤੇ ਤਾਰਾ ਵਾਂ ਲਾਈਨ ਵੱਧੀ ਆ ਉਹ ਜਿਹੜੀਆਂ ਤਾਰਾਂ ਹੈ ਤਾਰਾਂ ਦੇ ਪੱਲੇ ਕੱਕ ਨਹੀਂ ਉਹ ਜਦੋਂ ਹਵਾ ਨਾਲ ਲੱਗਾ ਇੱਕ ਦੂਜੇ ਨਾਲ ਟਕਰਾਈਆਂ ਵਾ ਕੋਈ ਇੱਕ ਤਾਰ ਜਿਹੜੀ ਉਹ ਝੜ ਕੇ ਤੇ ਨਾਲ ਟੰਗੀ ਗਈ ਆ ਉਹਦੀ ਕਨਕੜੇ ਜਿੱਦ ਅੱਗੇ ਕੇ ਦਮ ਜਨੋਂ ਪੰਭਾਕਾ ਜਾਂ ਨਿਕਲਿਆ ਤੇ ਇਹ ਨੂੰ ਫੋਨ ਕੀਤਾ ਲਾਗੋ ਵੀ ਤੁਹਾਡੀ ਕਨਕੜ ਨੂੰ ਅੱਗ ਲੱਗੀ ਆ ਤੇ ਇਹ ਭੱਜ ਕੇ ਉੱਥੇ ਗਿਆ ਵਾ ਤੇ ਇਹਨੇ ਆਸ-ਪਾਸੇ ਨੀਕਾ ਵੇਖਿਆ ਤਾਲ ਦੇਪੀ ਥੱਲੇ ਉਹ ਤਾਲ ਸੀ ਜਿਹੜੀ ਉਹ ਲੱਤਾਂ ਚ ਵਲੀ ਗਈ ਆ ਉਹ ਕਿਉਂ ਨਹੀਂ ਨਿਕਲ ਹੀ ਨਹੀਂ ਦਿੱਤਾ ਕਿਹਨੂੰ ਜਿਵੇਂਾਰਕ ਨੂੰ ਮੰਗਦੇ ਜਿੰਮੇਵਾਰ ਤੇ ਜੀ ਵੇਖੋ ਤਾਰਾਂ ਉਹ ਹੀ ਆ ਪ੍ਰਾਣੀਆਂ ਤੇ ਘਰ 1 2 3 3 ਬਣ ਗਏ ਆ ਤੇ ਤਿੰਨਾਂ ਘਰਾਂ 'ਚ AC ਲੱਗ ਗਿਆ ਤਾਰਾਂ ਹੋਈਆਂ ਤਾਰਾਂ ਕਿਸੇ ਕੰਮ ਦੀਆਂ ਨਹੀਂ ਤਾਰਾਂ ਬਿਲਕੁਲ ਮਾਰੀਆਂ ਵਾਂ ਤੇ ਬਹੁਤ ਕਰਗਜ਼ਾਰੀ ਜਿਹੜੀ ਇਹ ਢਿੱਲੀ ਆ ਤੇ ਇਹਨਾਂ ਦੀ ਨਿਗਹਿਲੀ ਕਰਨੇ ਸਾਰਾ ਨੁਕਸਾਨ ਸਾਡਾ ਹੋ ਗਿਆ ਇੱਕੋ ਇੱਕ ਬੱਚਾ ਜੀ ਖੇਲ ਖਤਮ ਹੋ ਗਿਆ ਵਾ ਗੱਲ ਕੋਈ ਆਉਂਦੀ ਨਹੀਂ ਕਾੜੀ ਮਾਂਬੀਲੀ ਬੋਰ ਦੀ ਨਿਗਹਿਲੀ ਆ ਜੀ ਤਾਰਾਂ ਤੋੜਾਂ ਬਿਲਕੁਲ ਲੱਗੀਆਂ ਲੱਗੀਆਂ ਸਾਰੀ ਸੰਗਤ ਜਾ ਕੇ ਤੁਸੀਂ ਵੇਖ ਸਕਦੇ ਜੋ ਦੋ ਤਾਰਾਂ ਮਸਰ ਮੰਗਾ ਹੀ ਇਹੋ ਕਰਦੇ ਆ ਵੀ ਸਾਡੇ ਨਾਲ ਤੋਂ ਜਿਹੜਾ ਪਾਣਾ ਵਾਪਰ ਗਿਆ ਵਾਪਰ ਗਿਆ ਵਾ ਗਾਂ ਕਹੇ ਨਾ ਨਾਮ ਵਾਪਰੇ ਇਹ ਤਾਰਾਂ ਜਿਹੜੀਆਂ ਵਾ ਇਹ ਬਿਲਕੁਲ ਜਿਆਦੇ ਮੋਤੀਆਂ ਜਿਤਨਾ ਕੇਵਲਾ ਪਈਆਂ ਲਾ ਕੇ ਇਹ ਪਾਈਆਂ ਜਾਣ ਲੱਗ ਲੱਗੇ ਘਰਾਂ ਦੇ ਜੇ ਇਹ ਨਹੀਂ ਪਾਉਣੀਆਂ ਤੇ ਫਿਰ ਤਾਰਾਂ ਕੋਈ ਚੰਗੀਆਂ ਲਿਆ ਕੇ ਵਧੀਆ ਇਹ ਪਾਈਆਂ ਜਾਣ ਤੇ ਅੱਗੇ ਤੋਂ ਇਹੋ ਜਾਂ ਕੋਈ ਚਾਂਸ ਜਿਹੜਾ ਉਹ ਨਾ ਵਾਪਰੇ ਕਿਸੇ ਭਾਈ ਭੈਣ ਭਰਾ ਨਾਲ ਜਿਹੜੇ ਬਿਜਲੀ ਵਾਲੇ ਆ ਇਹ ਇਹਨਾਂ ਦੇ ਕਾਰਜ ਕੋਈ ਨਾ ਕੋਈ ਕਾਰਵਾਈ ਹੋਣੀ ਚਾਹੀਦੀ ਹੈ ਇਹਦੇ ਬਾਰੇ ਕੋਈ ਨਾ ਕੋਈ ਜ਼ਰੂਰ ਹੋਣੀ ਚਾਹੀਦੀ ਆ ਵੀ ਜਿਹੜੇ ਇਹਨਾਂ ਨੂੰ ਥੋੜਾ ਜਿਹਾ ਝਟਕਾ ਲੱਗੇ ਵੀ ਕਿਤਨਾ ਇਹ ਸਾਰਾ ਕਾਰਜਾ ਸਾਨੂੰ ਦੇ ਜਿਹੜਾ ਲੱਗਿਆ ਵਾ ਲੱਗਿਆ ਥੋੜਾ ਜਿਹਾ ਇਹਨਾਂ ਨੂੰ ਵੀ ਲੱਗਣਾ ਚਾਹੀਦਾ ਇਹਦੇ ਬਾਰੇ ਕਿਹੜੇ ਪਿੰਡ ਡੂੜੀ ਕਾਡੇ ਸੁਪਰਾ ਪਵਾਰ ਵਾਲਿਆਂ ਦਾ ਦੋਸ਼ ਹੈ ਕਿ ਜਿਹੜੀ ਮੌਤ ਹੋਈ ਹੈ ਬਿਜਲੀ ਦੀ ਲਗੇਲੀ ਕਾਰਨ ਹੋਈ ਹੈ ਤੇ ਕੀ ਮਸਲਾ ਕਰਾਈ ਮਸਲਾ ਭਾਈ ਤਾਰਾਂ ਵਿੱਚ ਅੱਗੇ ਬੱਤੀ ਚਲਦੀ ਅੱਗੇ ਹਨੇਰੀ ਆਈ ਕਰਕੇ ਤਾਰ ਟੁੱਟ ਗਈ ਜਾਦ ਪਵਾਰ ਵਾਲਿਆਂ ਦਾ ਦੋਸ਼ ਹੈ ਕਿ ਇਹਨਾਂ ਨੇ ਜਾਣਬੁੱਝ ਕੇ ਲਾਈਟ ਛੱਡੀ ਹੈ ਤੇ ਜਦ ਕਰਕੇ ਇਹ ਨੌਜਵਾਨ ਦੀ ਜਿਹੜੀ ਮੌਤ ਹੋ ਗਈ ਹੈ ਹਾਂਜੀ ਇਹਦੇ ਬੱਤੀ ਜੁਹਣਾ ਇਹਨਾਂ ਚਲਾਤੀ ਚਲੋ ਇਹਨਾਂ ਟਰਾਈ ਲੈ ਲਈ ਆ ਹਾਂ ਹਨ ਨੇਰੀ ਘੜੀ ਵੀ ਟਰਾਈ ਲੈ ਲਈ ਗਏ ਇਹ ਕੋਈ ਦੱਸ ਦਿੰਦਾ ਉਹ ਚਲੋ ਜਾਨ ਬੱਜ ਜਣੀ ਵਿਚਾਰੇ ਦੀ ਹਾਂਜੀ ਹਾਂਜੀ ਉਹਨੂੰ ਵਿਚਾਰੇ ਨੂੰ ਜਦ ਦੱਸਿਆ ਤਾਂ ਚਲ ਜਾਨ ਬੱਜ ਜਣੀ ਵਿਚਾਰੇ ਦੀ ਇਹ ਤਾਂ ਹੀ ਮੰਨਦੇ ਜੋ ਬਿਜਲੀ ਵਾਲਿਆਂ ਦੀ ਵਕਤ ਨਗੇਲੀ ਆ ਕਿ ਟਰਾਈ ਲਈ ਇਹਦੇ ਉਹਦੇ ਕਰਕੇ ਮੌਤ ਹੋ ਗਈ ਉਹ ਤਾਂ ਫਿਰ ਇਹ ਗੱਲ ਜੀ ਭਾਈ ਬਿਜਲੀ ਵਾਲੇ ਨਗੇਲੀ ਹੈ ਨਾ ਟਰਾਈ ਉਹ ਨਾਲ ਨੇਰੀ ਘੜੀ ਕਰਕੇ ਟਰਾਈ ਲੈ ਲਈ ਨਾ ਹਾਂਜੀ ਕਿੰਨਾ ਨੇ ਲਈ ਟਰਾਈ ਬਿਜਲੀ ਵਾਲਿਆਂ ਬੋ ਜੀ ਨਹੀਂ ਬੋ ਕੌਣ ਟੁੱਟੀ ਬੱਸ ਕੋਣ ਹੈ ਤੇ ਹਾਂਜੀ ਜੰਟਾ ਅਲੀ ਜਲਟ ਸਿੰਘ ਇੱਕ ਜਿਸ ਤਰ੍ਹਾਂ ਕੀ ਤੁਸੀਂ ਆਮ ਹੀ ਵੇਖਿਆ ਜਾਂਦਾ ਕਿ ਪ੍ਰਾਈਵੇਟ ਜਿਹੜੇ ਆ ਨੌਜਵਾਨ ਤੁਸੀਂ ਰੱਖੇ ਨਾਲ ਹਾਂਜੀ ਆਪ ਕਿਉਂ ਨਹੀਂ ਕੰਮ ਕਰਦੇ ਤੁਸੀਂ ਕਰਦੇ ਆਂ ਜੀ ਕੰਮ ਕਰੀਂਦੇ ਆ ਜੀ ਆ ਤੁਸੀਂ ਦੋ ਆ ਜੀ ਲਿਖਾ ਹਾਂ ਹਾਂਜੀ ਇਹ ਨਾ ਨਾ ਦਾ ਕੰਮ ਕਰਦੇ ਕਿਤੇ ਕਮਾਏ ਅੱਛਾ ਏ ਇੱਡਾ ਵੱਡਾ ਪਿੰਡ ਆ ਦੇ ਇੱਥੇ ਕੋਈ ਮੁਲਾਜ਼ਮ ਹੋਵੇ ਕੋਈ ਆ ਆਖਿਆ ਨਾਲ ਮੁਲਾਜ਼ਮ ਦੇਓ ਜੀ ਅਸੀਂ ਤੇ ਆਖਿਆ ਲਵਾਓ ਮੁਲਾਜ਼ਮ ਦੋ ਤਿੰਨ ਲਵਾਓ ਹਾਂਜੀ ਹਾਂਜੀ ਤੇ ਲਾਉਣ ਹੀ ਦੇ ਦੋ ਬੰਦੇ ਆਏ ਅਲੀ ਦੂਜੇ ਨਵੇਂ ਆਏ ਦੋ ਬੰਦੇ ਉਹਨਾਂ ਨੂੰ ਵਾਲੀ ਪੂਰਾ ਟ੍ਰੇਨ ਨਹੀਂ ਹੈਗੀ ਵਿਚਾਰੇ ਅੱਛਾ ਹਾਂਜੀ ਉਹ ਪ੍ਰਾਈਵੇਟ ਕੇ ਸਰਕਾਰੀ ਹੋਈ ਨਹੀਂ ਉਹ ਸਰਕਾਰੀ ਫੌਜੀ ਆਏ ਉਹ ਅਹੀਂ ਲੈ ਆਉਣੇ ਆ ਨਾਲ ਆਂ ਕੰਮ ਤੇ ਲਈਦਾ ਨਾਲ ਹਾਂਜੀ ਅਹੀਂ ਲੈ ਆਉਣੇ ਕੰਮ ਦੇ ਨਾਲ ਉਹਨੂੰ ਮੋੜਿਆ ਨੂੰ ਕਿੰਨੇ ਪੈਸੇ ਦਿੰਦੇ ਜੀ ਉਹਨੂੰ ਹਾਂਜੀ ਪੈਸੇ ਕਾਦੇ ਦੇਨੇ ਉਹਨੂੰ ਅੱਛਾ 2 300 ਰੁਪਏ 200 ਦੇਈਦਾ 300 ਦੇਈਦਾ ਕਰੇ ਅੱਛਾ ਤੁਸੀਂ ਆਪਨੇ ਕੰਮ ਕਰਦੇ ਕਰੀਦਾ ਕੰਮ ਦੇ ਮੰਨ ਲਓ ਕਿ ਜਿੱਦਾਂ ਪ੍ਰਾਈਵੇਟ ਆਏ ਜਿੱਦਾਂ 100 200 ਰੁਪਏ ਲੈ ਗਏ ਤੁਸੀਂ ਇਹਨਾਂ ਨੂੰ ਲੈ ਹੁੰਦੇ ਜੇ ਨਾਲ ਹਾਂਜੀ ਇਹ ਇਤਰਾ ਕੋਈ ਗੱਲਬਾਤ ਹੋ ਜਿਹਦੇ ਦਾ ਜਿੰਮੇਵਾਰ ਕੌਣ ਹੈ ਬੰਦੇ ਥੋੜੇ ਆ ਸਟਾਫ ਨਹੀਂ ਹੈਗਾ ਜੀ ਸਟਾਫ ਨਹੀਂ ਹੈਗਾ ਸਟਾਫ ਨਹੀਂ ਗਿਆ ਕੱਲਾ ਹੀ ਮੈਂਗਾ ਹਾਂਜੀ ਤਰਨਤਾਰਨ ਦੇ ਪਿੰਡ ਸਬਰਾ ਦੇ ਵਿੱਚ ਇੱਕ ਦੁਖਦਾਈ ਘਟਨਾ ਵਾਪਰੀ ਹੈ ਜਿੱਥੇ ਬਿਜਲੀ ਦੀ ਤਾਰ ਟੁੱਟਣ ਦੇ ਨਾਲ ਹਰਬਖਸ਼ ਸਿੰਘ 24 ਸਾਲਾ ਨੌਜਵਾਨ ਦੀ ਕਰੰਟ ਲੱਗਣ ਦੇ ਕਾਰਨ ਮੌਤ ਹੋ ਗਈ ਹੈ। ਬੀਤੀ ਰਾਤ ਆਈ ਹਨੇਰੀ ਦੇ ਕਾਰਨ ਬਿਜਲੀ ਵਾਲੀ ਤਾਰ ਟੁੱਟ ਗਈ ਸੀ। ਪੰਦਾਜ਼ੀਏ ਕਿ ਕਣਕ ਨੂੰ ਅੱਗ ਲੱਗਣ ਦੇ ਖਤਰੇ ਦੇ ਕਾਰਨ ਨੌਜਵਾਨ ਖੇਤ ਦੇ ਵਿੱਚ ਪਹੁੰਚਿਆ ਸੀ ਪਰ ਅਚਾਨਕ ਹੀ ਉਸ ਨੌਜਵਾਨ ਦਾ ਪੈਰ ਨੰਗੀ ਬਿਜਲੀ ਵਾਲੀ ਤਾਰ ਤੇ ਆ ਗਿਆ ਜਿਸ ਕਾਰਨ ਉਸ ਨੂੰ ਕਰੰਟ ਲੱਗ ਗਿਆ ਅਤੇ ਉਸ ਨੌਜਵਾਨ ਨੇ ਖੇਤਾਂ ਦੇ ਵਿੱਚ ਹੀ ਦਮ ਤੋੜ ਦਿੱਤਾ। ਪਰਿਵਾਰ ਨੇ ਕਿਹਾ ਕਿ ਇਸ ਦੇ ਵਿੱਚ ਬਿਜਲੀ ਵਿਭਾਗ ਦੀ ਅਣਗਹਿਲੀ ਹੈ ਜਿਨ੍ਹਾਂ ਨੇ ਸਮੇਂ ਸਿਰ ਤਾਰਾਂ ਦੀ ਦੀਪ ਨਹੀਂ ਕੀਤੀ ਹੈ ਮੌਕੇ ਤੇ ਪਹੁੰਚੇ ਬਿਜਲੀ ਮੁਲਾਜ਼ਮ ਨੇ ਕਿਹਾ ਕਿ ਰਾਤ ਹਨੇਰੀ ਹੋਣ ਦੇ ਕਾਰਨ ਬਿਜਲੀ ਬੰਦ ਕੀਤੀ ਗਈ ਸੀ ਅਤੇ ਟ੍ਰਾਇਲੈਂਡ ਦੇ ਲਈ ਬਿਜਲੀ ਛੱਡੀ ਗਈ ਸੀ ਕਿ ਅਚਾਨਕ ਤਾਰ ਟੁੱਟ ਕੇ ਥੱਲੇ ਡਿੱਗ ਪਈ ਜਿਸ ਕਰਕੇ ਘਟਨਾ ਵਾਪਰ ਗਈ ਹੈ ਬਹੁਤ ਮਾੜੀ ਘਟਨਾ ਹੈ ਦਿਲਬਖ ਸਿੰਘ ਦੇ ਲੜਕੇ ਦੀ ਅੱਜ ਕਰੰਟ ਲੱਗਣ ਦੇ ਕਾਰਨ ਮੌਤ ਹੋ ਗਈ ਹੈ ਅਲੱਗ-ਅਲੱਗ ਲੜਕਾ ਹੀ ਹੈ ਜੋ ਕਿ ਬਿਜਲੀ ਮਲਾਜ਼ਮਾ ਜਿਹੜੇ ਉਹ ਮਕੇ ਗੌਰ ਨਹੀਂ ਕਰਦੇ ਇਹਨਾਂ ਤਾਰਾਂ ਬਾਰੇ ਤਿੰਨ ਤਾਰਾਂ ਵਾ ਸਾਰੀਆਂ ਤੇ ਇੱਕ ਲੋਹੇ ਦੀ ਵਿੱਚ ਤੇ ਤਾਰ ਕਰੰਟ ਦੇ ਨਾਲ ਲੱਗਣ ਦੇ ਕਾਰਨ ਟੁੱਟ ਗਈ ਆ ਤੇ ਕਨਕ ਦੇ ਵੀ ਬਚਾਅ ਕਰਨ ਦੇ ਵਾਸਤੇ ਮੁੰਡਾ ਘਰੋਂ ਬਾਹਰ ਭੱਜ ਕੇ ਗਿਆ ਤੇ ਉਹਨੂੰ ਕਰੰਟ ਲੱਗ ਗਿਆ ਤੇ ਉਹਨਾਂ ਦੀ ਮੌਤ ਹੋ ਗਈ ਵਾਹਿਗੁਰੂ ਜੀ ਮਰਹਮਤ ਸਹਾਈ ਸਰਦਾਰ ਗੁਰਵਿੰਦਰ ਸਿੰਘ ਵਾਹਿਰ ਜੀ ਦਾ ਖਾਲਸਾ ਵਾਹਿਰ ਜੀ ਦੀ ਫਤਿਹ ਇਹ ਬੜੀ ਮੰਦਭਾਗੀ ਘਟਨਾ ਜਿਹੜੀ ਵਾਪਰੀ ਆ ਵੀਰ ਦਲਬਾਤ ਸਿੰਘ ਦਾ ਲੜਕਾ ਸੀਗਾ ਹੀ ਇਕੱਲਾ-ਕੱਲਾ ਕਾਗਾ ਸੀਗਾ ਕੋਈ ਗੱਲ ਬਿਆਨ ਕਰਨ ਨੂੰ ਜੀ ਨਹੀਂ ਕਰਦਾ ਜਿੱਡੀ ਇਹ ਮਾੜੀ ਘਟਨਾ ਵਾਪਰੀ ਆ ਜੀ ਬਾਕੀ ਸਾਡੀਆਂ ਸਾਰੇ ਹੀ ਪੰਜਾਬ ਦੇ ਵਿੱਚ ਬਹੁਤ ਹਾਤ ਮਾੜੇ ਆ ਜੇ ਬਿਜਲੀ ਵਾਲੀਆਂ ਤਾਰਾਂਾਂ ਸਾਡੇ ਬਿਜਲੀ ਮਹਿਕਮੇ ਵਾਲੇ ਜਿੰਨੇ ਵੀ ਔਸਰ ਆ ਉਹਨਾਂ ਨੂੰ ਇਹਨਾਂ ਚੀਜ਼ਾਂ ਤੇ ਧਿਆਨ ਦੇਣਾ ਚਾਹੀਦਾ ਜੇ ਕਿਤੇ ਤਾਰ ਮਾੜੀ ਆ ਇਹਦਾ ਕੋਈ 5 ਸਾਲ ਤੱਕ ਕੋ 10 ਸਾਲ ਤੱਕ ਇਹਨੂੰ ਵੇਖ ਕੇ ਬਦਲ ਦੇਣਾ ਚਾਹੀਦਾ ਵਾ ਇਹਨਾਂ ਦੀ ਨਿਗਹਿਲੀ ਦਾ ਕਰਕੇ ਇਹੋ ਜਿਹੇ ਜਿਹੜੇ ਕੰਮ ਹੁੰਦੇ ਆ ਜਦੋਂ ਨੁਕਸਾਨ ਹੋ ਜਾਂਦਾ ਵਾ ਮੁੜ ਕੇ ਕੋਈ ਉਸ ਚੀਜ਼ ਦਾ ਜ਼ਿੰਮੇਵਾਰ ਨਹੀਂ ਬਣਦਾ ਅਸੀਂ ਸਾਡੇ ਇਲਾਕੇ ਦਾ ਲਾਲਜੀ ਸਿੰਘ ਭੁੱਲਰ ਵੀ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਆਂ ਵੀ ਇਹੋ ਜੀਆਂ ਗੱਲਾਂ ਤੇ ਜਿਹੜੀ ਪੂਰੀ ਗੌਰ ਕੀਤੀ ਜਾਵੇ ਇੱਕ ਜਿਹੜਾ ਸਾਡਾ ਕੋਈ ਮੰਤਰੀ ਆ ਜਾਂ ਸਰਪੰਚ ਆ ਕੁਛ ਵੀ ਆ ਜ਼ਿੰਮੇਵਾਰ ਹੁੰਦਾ ਵਾ ਪਿੰਡ ਦਾ ਚ ਇਲਾਕੇ ਦਾ ਇਹ ਜਿਹੜੀਆਂ ਗੱਲਾਂ ਦੇ ਪੂਰੀ ਸਾਨੂੰ ਗੌਰ ਕਰਨੀ ਚਾਹੀਦੀ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਡਕਾਰੀ ਤੇ ਲੋਡ ਤੇ ਹਰ ਇੱਕ ਚੀਜ਼ ਦੀ ਹੈ ਜੀ ਜੇ ਚੌਂਕੀ ਵੀ ਚਲੇ ਜਾਂਦੇ ਆ ਤੇ ਸਾਨੂੰ ਉੱਥੇ ਵੀ ਮਲਾਜ਼ਮ ਨਹੀਂ ਮਿਲਦਾ ਤੇ ਬਾਕੀ ਇਹ ਸਾਰੀ ਜਿਹੜਾ ਮਿਲੀ ਭੁਗਤੀ ਸਭ ਕੁਝ ਹੋ ਰਿਹਾ ਜੀ ਇਹ ਸਰਕਾਰਾਂ ਜਿਹੜੀਆਂ ਲੱਕੜ ਦੇ ਮੁੰਡੇ ਹੀ ਦੇ ਰਹੀਆਂ ਹਰ ਇੱਕ ਨੂੰ ਇਹ ਆਪਾਂ ਨੂੰ ਸਭ ਜਾਣਦੇ ਜਿੰਨੇ ਵੀ ਭੈਣ ਭਰਾ ਇੱਥੇ ਖਲੋਤੇ ਆ ਤੇ ਮਹਿਕਮਾ ਤੇ ਇਹਨਾਂ ਦਾ ਪੂਰਾ ਹੁੰਦਾ ਹੀ ਨਾ ਜੇ ਹੁੰਦਾ ਵੀ ਆ ਤੇ ਉਹਨਾਂ ਗਾਂ ਕੋ ਰੱਖੇ ਬਿਜਲੀ ਵਾਲਿਆਂ ਵੀ ਵੀ ਮੇਰੇ ਅਰਗਾ ਕੋ ਰੱਖ ਲੈਂਦੇ ਉਹਨੂੰ ਜੜਾ ਦਿੰਦੇ ਖੰਭੇ ਦੇ ਤਨਖਾਹਾਂ ਵਾ ਕੋ ਉਹ ਕੋ ਲੈਦਾ ਲੱਖ ਲੱਖ ਰੁਪਏ ਇਹਨਾਂ ਦੀ ਤਨਖਾਹ ਆ ਤੇ ਕੋਈ ਇਹਨਾਂ ਦਾ ਕੰਮ ਦੇ ਵਿੱਚ ਧਿਆਨ ਨਹੀਂਗਾ ਇਹ ਨਗੇਲੀਆਂ ਕਰਕੇ ਇਹੋ ਜਿਹੇ ਜਿਹੜੇ ਕੰਮ ਹੋ ਰਹੇ ਆ ਤੇ ਇਹਨਾਂ ਤੇ ਸਾਡੀ ਸਰਕਾਰ ਪੰਜਾਬ ਗਵਰਨਮੈਂਟ ਨੂੰ ਗੌਰ ਕਰਨੀ ਚਾਹੀਦੀ ਆ ਕਿ ਚੰਗੇ ਕੋਈ ਨੌਜਵਾਨ ਜਿਹੜੇ ਮੁੰਡੇ ਰੱਖੇ ਜਾਣ ਬਿਜਲੀ ਮਾਹਿੰਦੇ ਦੇ ਵਿੱਚ ਤੇ ਇਹੋ ਜੇ ਕੰਮਾਂ ਨੂੰ ਚੰਗੇ ਤਰੀਕੇ ਨਾਲ ਕੀਤਾ ਜਾਵੇ ਜਦੋਂ ਕਿਸੇ ਦਾ ਇਕੱਲਾ ਇਕੱਲਾ ਬੱਚਾ ਜੀ ਤੇ ਉਹਦੇ ਨਾਲ ਵੀ ਇਹੋ ਜੀ ਘਟਨਾ ਵਾਪਰ ਜਾਵੇ ਤੇ ਬਹੁਤ ਮਾੜਾ ਕੰਮ ਆ ਇਸ ਕੰਮ ਤੇ ਪੂਰੀ ਗੌਰ ਕਰਨੀ ਚਾਹੀਦੀ ਤੇ ਜਿਹੜੀ ਬੰਦ ਦੀ ਕਾਰਵਾਈ ਹੋਣੀ ਚਾਹੀਦੀ ਆ ਵੈਕੁਰ ਜੀ ਕਾ ਖਾਲਸਾ ਵੈਕੁਰ ਜੀ ਕੀ ਅੱਲਾਹ ਅਪਣਾ ਨਾਮ ਦਲਬਾਗ ਸਿੰਘ ਆ ਜੀ ਤੇ ਮੁੰਡੇ ਦਾ ਤੇਰਾ ਨਾਮ ਕੀ ਜਰਾ ਜੀ ਮੋਦੀ ਹਰ ਬਖਸ਼ ਕਿੰਨੇ ਕੁ ਉਮਰ ਦੀ ਹੈ ਜੀ ਇਹਦੀ ਉਮਰ ਹੈ ਕਿ 24 ਸਾਲ ਜੀ ਤੇ ਕੀ ਮਸਲਾ ਕੀ ਆਇਆ ਹੋਗਾ ਮਸਲਾ ਜੀ ਰਾਤ ਹਨੇਰੀ ਆਈ ਆ ਤੇ ਤਾਰਾ ਦੋ ਤੇ ਤਾਰਾਂ ਵਾਂ ਲੈਨ ਵੱਢੀ ਆ ਉਹ ਜਿਹੜੀਆਂ ਢਿਲੀਆਂ ਤਾਰਾਂ ਐ ਤਾਰਾਂ ਦੇ ਪੱਲੇ ਕੱਕ ਨਹੀਂ ਉਹ ਜਦੋਂ ਹਵਾ ਨਾਲ ਲੱਗਾ ਇੱਕ ਦੂਜੇ ਨਾਲ ਟਕਰਾਈਆਂ ਵਾਂ ਉਹ ਇੱਕ ਤਾਰ ਜਿਹੜੀ ਉਹ ਛੱਡ ਕੇ ਤੇ ਨਾਲ ਟੰਗੀ ਗਈ ਆ ਉਹ ਹਾਦੀ ਕਨਕਨ ਜੇ ਨਿੱਗੀ ਆ ਗਏ ਕੇ ਦਮ ਜਨ ਪੰਮਾਕਾ ਜਾ ਨਿਕਲਿਆ ਤੇ ਇਹ ਨੂੰ ਫੋਨ ਕੀਤਾ ਲਾਗੋ ਵੀ ਹਾਦੀ ਕਨਕਨ ਨੂੰ ਅੱਗ ਲੱਗੀ ਆ ਤੇ ਇਹ ਭੱਜ ਕੇ ਉੱਥੇ ਗਿਆ ਵਾ ਤੇ ਇਹਨੇ ਆਸ-ਪਾਸੇ ਨੀਗਾ ਵੇਖਿਆ ਤਾਲ ਦੇਪੀ ਥੱਲੇ ਉਹ ਤਾਲ ਸੀ ਜਿਹੜੀ ਉਹ ਲੱਤਾਂ ਚ ਵਲੀ ਗਈ ਆ ਮਤਲਬ ਕਿ ਉਹਨੇ ਨਿਕਲ ਹੀ ਨਹੀਂ ਦਿੱਤਾ ਕਿਹਨੋ ਜਿਵੇਂ ਵਾਰਕ ਨੂੰ ਉਹ ਜ਼ਿੰਮੇਵਾਰ ਤੇ ਜੀ ਵੇਖੋ ਤਾਰਾਂ ਉਹੀ ਆ ਪ੍ਰਾਣੀਆਂ ਤੇ ਘਰ 1 2 3 3 ਬਣ ਗਏ ਆ ਤੇ ਤਿੰਨਾਂ ਘਰਾਂ 'ਚ ਏਸੀ ਲੱਗ ਗਿਆ ਤਾਰਾਂ ਹੋਈਆਂ ਤਾਰਾਂ ਕਿਸੇ ਕੰਮ ਦੀਆਂ ਨਹੀਂ ਤਾਰਾਂ ਬਿਲਕੁਲ ਮਾਰੀਆਂ ਵਾਂ ਤੇ ਬਹੁਤ ਕਾਰਗਜ਼ਾਰੀ ਜਿਹੜੀ ਇਹ ਢਿੱਲੀ ਆ ਤੇ ਇਹਨਾਂ ਦੀ ਨਿਗਹਿਲੀ ਕਰਨੇ ਸਾਰਾ ਨੁਕਸਾਨ ਸਾਡਾ ਹੋ ਗਿਆ ਇੱਕੋ ਇੱਕ ਬੱਚਾ ਜੀ ਖੇਲ ਖਤਮ ਹੋ ਗਿਆ ਵਾ ਗੱਲ ਕੋਈ ਆਉਂਦੀ ਨਹੀਂ ਕਾਰੀ ਮਾਂਬੀਲੀ ਬੋਰ ਦੀ ਨਿਗਹਿਲੀ ਆ ਜੀ ਤਾਰਾਂ ਤੂਰਾਂ ਬਿਲਕੁਲ ਲੱਗੀਆਂ ਲੱਗੀਆਂ ਸਾਰੀ ਸੰਗਤ ਜਾ ਕੇ ਤੁਸੀਂ ਵੇਖ ਸਕਦੇ ਜੀ ਦੋ ਤਾਰਾਂ ਮਸਰ ਮੰਗਾ ਇਹੋ ਕਰਦੇ ਆ ਵੀ ਸਾਡੇ ਨਾਲ ਤੋਂ ਜਿਹੜਾ ਪਾਣਾ ਵਾਪਰ ਗਿਆ ਵਾਪਰ ਗਿਆ ਵਾ ਗਾਂ ਕਿਸੇ ਦਾ ਨਾਮ ਵਾਪਰੇ ਇਹ ਤਾਰਾ ਜਿਹੜੀਆਂ ਵਾ ਇਹ ਬਿਲਕੁਲ ਜਿਆਦੇ ਮੂਰਤੀਆਂ ਜਿਤਨਾ ਕੇਵਲਾਂ ਪਈਆਂ ਲਾ ਕੇ ਇਹ ਪਾਈਆਂ ਜਾਣ ਲੱਗ ਲੱਗੇ ਕਰਾਂਦੇ ਜੇ ਇਹ ਨਹੀਂ ਪੌਣੀਆਂ ਤੇ ਫਿਰ ਤਾਰਾਂ ਕੋਈ ਚੰਗੀਆਂ ਲਿਆ ਕੇ ਵਧੀਆ ਇਹ ਪਾਈਆਂ ਜਾਣ ਤੇ ਅੱਗੇ ਤੋਂ ਇਹੋ ਜਿਹਾ ਕੋਈ ਚਾਂਸ ਜਿਹੜਾ ਉਹ ਨਾਮ ਵਾਪਰੇ ਕਿਸੇ ਭਾਈ ਪ੍ਰਾਣਾ ਜਿਹੜੇ ਬਿਜਲੀ ਵਾਲੇ ਆ ਇਹ ਇਹਨਾਂ ਦੇ ਕਾਰਜ ਕੋਈ ਨਾ ਕੋਈ ਕਾਰਵਾਈ ਹੋਣੀ ਚਾਹੀਦੀ ਹੈ ਇਹਦੇ ਬਾਰੇ ਕੋਈ ਨਾ ਕੋਈ ਜ਼ਰੂਰ ਹੋਣੀ ਚਾਹੀਦੀ ਆ ਵੀ ਜਿਹੜਿਆ ਇਹਨਾਂ ਨੂੰ ਥੋੜਾ ਜਿਹਾ ਝਟਕਾ ਲੱਗੇ ਵੀ ਕਿਤਨਾ ਇਹ ਸਾਰਾ ਕਾਰਜਾ ਸਾਨੂੰ ਤੇ ਜਿਹੜਾ ਲੱਗਿਆ ਵਾ ਲੱਗਿਆ ਥੋੜਾ ਇਹਨਾਂ ਨੂੰ ਵੀ ਲੱਗਣਾ ਚਾਹੀਦਾ ਇਹਦੇ ਬਾਰੇ ਕਿਹੜੇ ਪਿੰਡ ਦੀ ਗੱਡੀ ਸੁਪਰਾ ਪਾਰ ਵਾਲਿਆਂ ਦਾ ਦੋਸ਼ ਆ ਕਿ ਜਿਹੜੀ ਮੌਤ ਹੋਈ ਆ ਬੀਲੀ ਦੀ ਲਗੇਲੀ ਕਾਰਨ ਹੋਈ ਇਹਦੇ ਕੀ ਮਸਲਾ ਖੜਾਈ ਮਸਲਾ ਭਾਜੀ ਤਾਰਾਂ ਵਿੱਚ ਅੱਗੇ ਬੱਤੀ ਚੱਲਦੀ ਅੱਗੇ ਹਨੇਰੀ ਆਈ ਕਰਕੇ ਤਾਂ ਟੁੱਟ ਗਈ ਜਾੜ ਪਰਵਾਰ ਵਾਲਿਆਂ ਦਾ ਦੋਸ਼ ਆ ਕਿ ਇਹਨਾਂ ਨੇ ਜਾਣਬੁੱਝ ਕੇ ਲਾਈਟ ਛੱਡੀ ਜਦ ਕਰਕੇ ਇਹ ਨੌਜਵਾਨ ਦੀ ਜਿਹੜੀ ਮੌਤ ਹੋ ਚੁੱਕੀ ਆ ਹਾਂਜੀ ਇਹ ਬੱਤੀ ਹੁਣ ਇਹਨਾਂ ਚਲਾਤੀ ਚਲੋ ਇਹਨਾਂ ਟਰਾਈ ਲੈ ਲਈ ਆ ਹਾਂ ਹਨ ਨੇਰੀ ਝੜ ਗਈ ਵੀ ਟਰਾਈ ਲੈ ਲਈਏ ਇਹ ਕੋਈ ਦੱਸ ਦਿੰਦਾ ਤੇ ਚਲੋ ਜਾਨ ਬੱਜ ਜਣੀ ਵਿਚਾਰੇ ਦੀ ਹਾਂਜੀ ਹਾਂਜੀ ਉਹਨੂੰ ਵਿਚਾਰੇ ਨੂੰ ਜਦ ਦੱਸਿਆ ਤਾਂ ਚਲ ਜਾਨ ਬੱਜ ਜਣੀ ਵਿਚਾਰੇ ਦੀ ਇਹ ਤਾਂ ਬੰਦੇ ਜੀ ਬਿਜਲੀ ਵਾਲੇ ਦੀ ਵਕਤ ਨਗੇਲੀ ਆ ਕੀ ਟਰਾਈ ਲਈ ਇਹਦੇ ਉਹਦੇ ਕਰਕੇ ਮੌਤ ਹੋ ਗਈ ਉਹ ਤਾਂ ਫੇਰੇ ਹੀ ਗੱਲ ਭਾਈ ਬਿਲੀ ਵਾਲੇ ਨੇ ਨਗੇਲੀ ਜਨਾ ਟਰਾਈ ਤੋਂ ਨਾਲ ਨੇਰੀ ਝੜੀ ਕਰਕੇ ਟਰਾਈ ਲੈ ਲਈ ਉਹਨਾ ਹਾਂਜੀ ਕਿੰਨਾ ਨੇ ਲੇਟ ਰਾਜੀ ਬਿਲੀ ਵਾਲਿਆਂ ਬੋ ਬਿਲੀ ਬੋ ਕੌਣ ਟੁੱਟੀ ਬੱਸ ਕੌਣ ਹੇਤ ਹਾਂਜੀ ਘੰਟਾ ਅਲੀ ਡਲਟ ਸਿੰਘ ਇੱਕ ਜਿਸ ਤਰ੍ਹਾਂ ਕੀ ਤੁਸੀਂ ਆਮ ਵੀ ਵੇਖਿਆ ਜਾਂਦਾ ਕਿ ਪ੍ਰਾਈਵੇਟ ਜਿਹੜੇ ਆ ਨੌਜਵਾਨ ਤੁਸੀਂ ਜਿ ਰੱਖੇ ਨਾਲ ਹਾਂਜੀ ਆਪ ਕਿਉਂ ਨਹੀਂ ਕੰਮ ਕਰਦੇ ਤੁਸੀਂ ਕਰਦੇ ਆਂ ਜੀ ਕੰਮ ਕਰੀਂਦੇ ਹੀ ਆ ਜੀ ਆ ਤੁਸੀਂ ਦੋ ਆ ਡੀਲੀਗਰ ਹਾਂਜੀ ਇਸ ਨਾਂ ਨਾ ਨਕ ਮੱਗ ਸਿੰਘ ਕਿਤੇ ਕਮੈਂ ਸਾਈ ਸਾਈ ਤੇ ਡਾ ਵੱਡਾ ਪਿੰਡ ਆ ਦੇ ਇੱਥੇ ਕੋਈ ਮੁਲਾਜ਼ਮ ਹੋਣੀ ਕੋਈ ਆ ਆਖਿਆ ਇਹਨਾਂ ਨੂੰ ਮੁਲਾਜ਼ਮ ਦਿਓ ਜੀ ਅਸੀਂ ਤੇ ਆਖਿਆ ਲਵਾਓ ਮੁਲਾਜ਼ਮ ਦੋ ਤਿੰਨ ਲਵਾਓ ਹਾਂਜੀ ਹਾਂਜੀ ਤੇ ਲਾਉ ਨਹੀਂ ਦੇ ਦੋ ਬੰਦੇ ਆਏ ਅਲੀ ਦੂਜੇ ਨਵੇਂ ਆਏ ਦੋ ਬੰਦੇ ਉਹਨਾਂ ਨੂੰ ਵਾਲੀ ਪੂਰਾ ਟ੍ਰੇਨ ਨਹੀਂ ਹੈਗੀ ਵਿਚਾਰੇ ਅੱਛਾ ਹਾਂਜੀ ਉਹ ਪ੍ਰਾਈਵੇਟ ਕੇ ਸਰਕਾਰੀ ਹੋਈ ਨਹੀਂ ਉਹ ਸਰਕਾਰੀ ਫੌਜੀ ਆਇਆ ਉਹ ਅਹੀਂ ਲਾਉਣੇ ਆ ਨਾਲ ਆਹੀਂ ਕੰਮ ਤੇ ਲਈਦਾ ਨਾਲ ਹਾਂਜੀ ਅਹੀਂ ਲਾਉਣੇ ਕੰਮ ਦੇ ਨਾਲ ਉਹਨੂੰ ਮੋੜਿਆ ਨੂੰ ਕਿੰਨੇ ਪੈਸੇ ਦਿੰਦੇ ਇਹ ਲੋਕ ਹਾਂਜੀ ਪੈਸੇ ਕਾਦੇ ਦੇਣੇ ਉਹਨੂੰ ਅੱਛਾ 2 300 ਰੁਪਏ 200 ਦੇਈਦਾ 300 ਦੇਈਦਾ ਚਲੇ ਅੱਛਾ ਤੁਸੀਂ ਆਪਨੇ ਕੰਮ ਕਰਦੇ ਕਰੀਦਾ ਕੰਮ ਦੇ ਮੰਨ ਲਓ ਕਿ ਜਿੱਦਾਂ ਪ੍ਰਾਈਵੇਟ ਆਏ ਜਿੱਦਾਂ 100 200 ਰੁਪਏ ਲੈ ਕੇ ਟ੍ਰੇਨਾਂ ਨੂੰ ਲੈ ਹੁੰਦੇ ਜੇ ਨਾਲ ਹਾਂਜੀ ਇਹ ਇਤਰਾ ਕੋਈ ਗੱਲ ਬਾਤ ਹੋ ਜਿਹਦੇ ਉਹ ਜਨਵਾਰ ਕੋਣ ਬੰਦੇ ਥੋੜੇ ਆ ਸਟਾਫ ਨਹੀਂ ਹੈਗਾ ਜੀ ਸਟਾਫ ਨਹੀਂ ਹੈਗਾ ਸਟਾਫ ਨਹੀਂ ਗਿਆ ਕੱਲਾ ਹੀ ਮੈਗਾ ਹਾਂਜੀ